ਆ ਗੱਲ ਕਰਨ ਲੱਗਾ ਜਰਨੈਲ ਸਿੰਘ ਚੰਡੀਗੜ੍ਹ ਦੇ ਠੱਗ ਦੀ, ਇਹਨੇ ਕਿਵੇਂ ਇੱਕ ਕੁੜੀ ਨੂੰ ਲੁੱਟਿਆ। ਆਹ ਨਹੀਂ ਹਰਜੀਤ ਹਰਮਨ ਦੇ ਸੌਂਗ 'ਚ ਕੁੜੀ ਜੱਟੀ ਗੀਤ ਵਿੱਚ ਆਈ ਸੀ। ਇਹ ਕੈਨੇਡਾ ਤੋਂ ਆਈ ਸੀ ਫਿਲਮ ਬਣਾਉਣ, ਬੜੀ ਸਿੱਧੀ ਸਾਦੀ ਸੀ। ਇਹਨੇ ਸੋਚਿਆ ਵੀ ਆਹ ਬੰਦਾ ਚਲੋ ਸਰਦਾਰ ਹੈ, ਬੜੀਆਂ ਵਧੀਆ ਇੰਸਟਾਗ੍ਰਾਮ ਤੇ ਗੱਲਾਂ ਕਰਦਾ, ਇਹਦੇ ਚੱਕਰ 'ਚ ਫਸ ਗਈ। ਇਹਨੇ ਫਿਰ ਉਹ ਲੁੱਟੀ ਕੁੜੀ, ਉਹ ਲੁੱਟੀ, ਉਹ ਲੁੱਟੀ। ਉਹ ਵਿਚਾਰੀ ਸਿੱਧੀ ਸਾਦੀ ਹੈਗੀ ਸੀ, ਉਹ ਲੁੱਟੀ। ਫਿਲਮ ਤੇ ਕੀ ਬਣਨੀ ਸੀ? ਜਦੋਂ ਘਰੋਂ ਪੈਸੇ ਮੰਗਾਈ ਗਈ, ਇਹ ਖਾਈ ਗਿਆ, ਘਰੋਂ ਪੈਸੇ ਮੰਗਾਈ ਗਈ, ਇਹ ਖਾਈ ਗਿਆ। ਇੱਕ ਦਿਨ ਵੀ ਮਾਂ ਪਿਓ ਨੇ ਪੈਸੇ ਦੇਣੇ ਬੰਦ ਕਰ ਦਿੱਤੇ। ਵੀਰੋ, ਕੁੜੀ ਪਾਗਲ ਹੋ ਕੇ ਗਈ ਆ ਤੇ ਜਿੱਦਣ ਇੱਥੋਂ ਵਾਪਸ ਗਈ ਆ, ਉਹਦੇ ਕੋਲ ਟਿਕਟ ਦੇ ਪੈਸੇ ਵੀ ਹੈ ਨਹੀਂ ਸੀ। ਤੇ ਤੁਸੀਂ ਇਸ ਚੰਡੀਗੜ੍ਹ ਦੇ ਠੱਗ ਨੂੰ ਇੰਸਟਾਗ੍ਰਾਮ ਤੇ ਸੁਣਦੇ। ਜਿੰਨੇ ਠੱਗ ਚੋਰ ਆ ਨਾ, ਇਹ ਸਾਰੇ ਮਹਾਨ ਮਹਾਨ ਗੱਲਾਂ ਕਰਦੇ। ਬਾਬੇ ਨਾਨਕ ਦੀ ਬਾਣੀ ਆ, ਗੱਲੀਂ ਅਸੀਂ ਚੰਗੀਆਂ, ਅਚਾਰੀਂ ਬੁਰੀਆਂ, ਮਨ ਕਸੁੱਧਾ ਕਾਲੀਆਂ, ਬਾਹਰੀਂ ਚਿੱਟੀਆਂ। ਇਹ ਉਹ ਲੋਕ ਆ ਤੇ ਤੁਸੀਂ ਇਹਨਾਂ ਨੂੰ ਸੁਣਨਾ ਬੰਦ ਕਰੋ। ਇਹਨਾਂ ਨੇ ਪੰਜਾਬ ਦਾ ਕਲਚਰ ਖਾ ਲਿਆ ਤੇ ਖੁਦ ਪੈਸਾ ਕਮਾ ਲਿਆ। ਇਹ ਉਹ ਗੰਦ ਲੋਕ ਆ। ਇਹ ਚੰਡੀਗੜ੍ਹ ਦਾ ਠੱਗ ਕਹਿੰਦੇ ਇਹਨੂੰ ਫਿਲਮ ਲਾਈਨ 'ਚ। ਆਮ ਜਨਤਾ ਨੂੰ ਹਾਲੇ ਪਤਾ ਨਹੀਂ।